ਪੰਦਰਾਂ ਸਾਲ ਦੀ ਸੱਟ ਲੱਗੀ ਸੀਗੀ।
ਪੰਦਰਾਂ ਸਾਲ ਦੀ
ਸੱਟ ਲੱਗੀ ਸੀਗੀ, ਤਾਂ ਤਿੰਨਾਂ ਹਫ਼ਤਿਆਂ 'ਚ ਲਾ ਲਓ ਠੀਕ ਹੋ ਚੱਲੀ ਹੈ। ਲੱਕ ਵੀ ਸਹੀ ਹੋ ਗਿਆ, ਲੱਤ ਵੀ ਸਹੀ ਹੋ ਚੱਲੀ ਹੈ।
ਪਹਿਲੇ ਦਿਨ ਹੀ ਸਾਨੂੰ ਤਕਰੀਬਨ ਚਾਲੀ ਕੁ ਪਰਸੈਂਟ ਕਹਿ ਲਓ ਫਰਕ ਪਹਿਲੇ ਦਿਨ ਪੈ ਗਿਆ।
ਇਸ ਪੇਸ਼ੈਂਟ ਨੂੰ ਆਪਾਂ ਇੱਕ ਮਹੀਨਾ ਦਵਾਈ ਦਿੱਤੀ ਹੈ। ਕਿਉਂ ਜੀ ਇੱਕ ਮਹੀਨਾ ਦਵਾਈ ਦਿੱਤੀ ਹੈ? ਇਹ ਪਹਿਲਾਂ ਖੜ ਨਹੀਂ ਸੀ ਸਕਦਾ। ਹੁਣ ਇਹਨੂੰ ਲੱਕ ਤੋਂ ਔਰ ਗੋਡਿਆਂ ਤੋਂ ਫਿਟਿੰਗ ਕਰਕੇ ਮੇਰੇ ਅਕੋਰਡਿੰਗ ਇਹ ਸੱਠ ਪਰਸੈਂਟ ਪੈਂਹਠ ਪਰਸੈਂਟ ਕਵਰ ਕਰ ਗਿਆ, ਸੱਠ ਤੋਂ ਪੈਂਹਠ ਪਰਸੈਂਟ। ਪ੍ਰੋਬਲਮ ਇਹਨਾਂ ਦਾ ਜਿਹੜਾ ਲਾਸਟ ਵਾਲਾ ਮਣਕਾ ਐਂ ਉੱਠਿਆ ਸੀ, ਜਿਹੜੇ ਚੂਲੇ ਉਹ ਥੱਲੇ ਬੜੇ ਸੀ, ਉਹਦੇ ਕਾਰਨ ਇਹਦੀਆਂ ਲੱਤਾਂ ਪਤਲੀਆਂ ਹੋ ਗਈਆਂ, ਥੱਲੇ ਕੰਟਰੋਲ ਦਿਮਾਗ ਦਾ ਘਟ ਗਿਆ, ਉਹਦੇ ਕਾਰਨ ਨਰਵਸ ਸਿਸਟਮ ਇਹਦਾ ਬਿਲਕੁਲ ਡੈੱਡ ਹੋ ਗਿਆ ਸੀ। ਵੀ ਇੱਕ ਮਹੀਨਾ ਦਵਾਈ ਮੇਰੇ ਕੋਲ ਲੈ ਚੁੱਕਿਆ, ਮਹੀਨੇ ਦੀ, ਤੇ ਇਹ ਪੈਂਤੀ ਚਾਲੀ ਪਰਸੈਂਟ ਕਵਰ ਕਰ ਗਿਆ ਤੇ ਇਹਦੀਆਂ ਲੱਤਾਂ ਭਾਰ ਚੱਲਣ ਲੱਗ ਗਈਆਂ, ਸਟੈਂਡ ਨਾਲ ਚੱਲਦੇ ਆ।
ਮੈਂ ਤੁਰ ਨਹੀਂ ਸਕਦਾ ਸੀ, ਬਹੁਤ ਸਹਾਰੇ ਨਾਲ ਤੁਰਦਾ ਸੀ।
ਹਾਂ।
ਹਾਂਜੀ, ਹੁਣ ਠੀਕ ਆ ਥੋੜ੍ਹਾ।
ਹੁਣ ਤੇ ਬਿਨਾਂ ਸਹਾਰੇ ਤੋਂ ਤੁਰਿਆ ਫਿਰਦਾ।
ਹੁਣ ਸੈੱਟ ਹੈ।
ਹਾਂਜੀ, ਠੀਕ ਆ ਜੀ।
ਉਹਨਾਂ ਨੇ ਸਾਨੂੰ ਦਵਾਈ ਨਹੀਂ ਦਿੱਤੀ, ਉਹਨਾਂ ਨੇ ਸਾਨੂੰ ਐਕਸਰੇ ਦੇਖ ਕੇ ਦੱਸਿਆ, ਕਿਉਂਕਿ ਇਹ ਵੈਦ ਸਾਹਿਬ ਐਕਸਰੇ ਨਹੀਂ ਮੰਨਦੇ। ਉਹਨਾਂ ਨੇ ਐਕਸਰਾ ਦੇਖ ਕੇ ਕਿਹਾ ਕਿ ਇਹਦਾ ਆਪਰੇਸ਼ਨ ਆ ਜਾਂ ਕਾਫੀ ਦੇਰ ਲੱਗੂਗੀ, ਦਵਾਈ ਖਾਓ।
ਮੈਂ ਤੇ ਜ਼ਿੰਦਗੀ ਕਦੇ ਕਿਸੇ ਨੂੰ ਐਕਸਰਾ ਕਰਾਉਣ ਨੂੰ ਨਹੀਂ ਗਿਆ, ਨਾ ਨਾ ਐਕਸਰਾ ਜਾਂ ਐਮ ਆਰ ਆਈ, ਫਿਰ ਮੇਰੇ ਯਾਰ ਉਹਨਾਂ 'ਚ ਫਰਕ ਹੀ ਰਹਿ ਗਿਆ ਜੇ ਮੈਂ ਉਹਨੂੰ ਦੇਖ ਕੇ ਕੰਮ ਕਰਨ ਲੱਗ ਗਿਆ।
ਕਹਿੰਦੇ ਤੁਸੀਂ ਐਕਸਰਾ ਵੀ ਨਹੀਂ ਦੇਖਦੇ ਹੈ।
ਆਹ ਦੋ ਚੀਜ਼ਾਂ ਤਾਂ ਜੁੜੀਆਂ ਹੋਈਆਂ, ਜੇ ਆ ਇੱਕ ਇੱਧਰ ਨੂੰ ਜਾਊਗੀ ਜਾਂ ਇੱਧਰ ਨੂੰ ਜਾਊਗੀ ਤਾਂ ਹੀ ਇੱਥੇ ਇਹ ਤਾਂ ਹੀ ਗੈਪ ਵਧੂਗਾ।
ਠੀਕ ਹੈ।
ਆ ਗੋਡੇ 'ਚ ਤਾਂ ਗੈਪ ਕਿਵੇਂ ਵਧੂਗਾ? ਤੇ ਤਿੰਨ ਮਹੀਨੇ ਜਿਹੜਾ ਦਵਾਈ ਖਾ ਗਿਆ ਉਹਦੇ ਗੋਡੇ ਨਹੀਂ ਦੁਖਦੇ, ਜਿਹੜਾ ਲੱਕ ਤੋਂ ਦੋ ਢਾਈ ਮਹੀਨੇ ਦਵਾਈ ਖਾ ਗਿਆ ਤਾਂ ਕਦੇ ਲੱਕ ਨਹੀਂ ਦੁਖੂਗਾ। ਸਵਾਲ ਪੈ ਨਹੀਂ ਤਾਂ ਲੱਕ ਦੁਖ ਜੇ। ਪਰਹੇਜ਼, ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ ਬੰਦ, ਚਾਹ ਬੰਦ। ਤੇ ਬਾਕੀ ਬਾਬੇ ਨਾਨਕ ਦੀ ਕਿਰਪਾ, ਜਿਹੜੇ ਨੇ ਰੂਹ ਨਾਲ ਦਵਾਈ ਲੈ ਲਈ, ਕੈਂਸਰ ਵਾਲਾ ਪੇਸ਼ੈਂਟ ਨਹੀਂ ਇਹੋ ਜਿਹਾ ਕੋਈ ਵੀ ਅੜ ਗਿਆ। ਜਿਨ੍ਹਾਂ ਦੇ ਗਲ ਇੱਥੋਂ ਫੁੱਲ ਕੇ ਐਡੇ ਐਡੇ ਸੀ, ਉਹ ਬਿਲਕੁਲ ਪੰਦਰਾਂ ਦਿਨ 'ਚ ਹੀ ਨਾਲ ਲੱਗ ਗਏ। ਠੀਕ ਹੈ, ਕਿਉਂਕਿ ਇਹਨੇ ਜਿਹੜਾ ਚਾਹੇ ਜਿਹੜੀ ਮਰਜ਼ੀ ਸਟੇਜ 'ਤੇ ਕੈਂਸਰ ਆ, ਤੇ ਇਹਨੇ ਦਵਾਈ ਨੇ ਉਹਨੂੰ ਵਧਣ ਨਹੀਂ ਦੇਣਾ।
ਬਾਈ ਆ ਗੱਡੀਆਂ ਦੀ ਲਾਈਨ ਐਵੇਂ ਨਹੀਂ ਲੱਗੀ ਹੋਈ, ਕਿਉਂਕਿ ਇੱਥੇ ਉਹ ਵਾਲੇ ਮਰੀਜ਼ ਪਹੁੰਚਦੇ ਨੇ ਜਿਹੜੇ ਡਾਕਟਰਾਂ ਕੋਲ ਜਾ ਜਾ ਕੇ ਥੱਕ ਚੁੱਕੇ ਨੇ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਨੇ। ਤੁਹਾਡੇ ਗੋਡਿਆਂ 'ਚ ਦਰਦ ਹੋਵੇ, ਜੋੜਾਂ ਦਾ ਦਰਦ, ਮੋਢਿਆਂ ਦਾ ਦਰਦ ਹੋਵੇ, ਰੀੜ੍ਹ ਦੀ ਹੱਡੀ ਹੋਵੇ, ਗਰੀਸ ਘੱਟ ਗਈ ਹੋਵੇ, ਗੋਡਿਆਂ 'ਚ ਕਈ ਜਾਣੇ ਕਹਿੰਦੇ ਸਾਡੇ ਗੈਪ ਵੱਧ ਗਿਆ। ਸੋ ਇਹੋ ਜਿਹੀ ਜੋੜਾਂ ਦੇ ਦਰਦਾਂ ਦੀ ਦਵਾਈ ਲੈਣੀ ਹੈ ਜਾਂ ਇਲਾਜ ਕਰਾਉਣਾ, ਦੇਸੀ ਦਵਾਖਾਨਾ kartarpur ਵਿੱਚ ਪਹੁੰਚੇ ਆ। ਉੱਧਰ ਦਿਖਾ ਬਾਈ, ਅੱਜ ਅਸੀਂ ਪਹੁੰਚੇ ਜੀ Baba Shri Chand Ji ਦੇਸੀ ਦਵਾਖਾਨਾ, ਜਿੱਥੇ ਵੈਦ ਸਾਹਿਬ ਹੱਥਾਂ ਦੇ ਨਾਲ ਇਲਾਜ ਕਰਦੇ ਨੇ। ਜਿਹੜੀਆਂ ਹਦਾਇਤਾਂ ਨੇ ਉਹ ਵੀ ਦਵਾਖਾਨੇ ਵੱਲੋਂ ਲਿਖੀਆਂ ਹੋਈਆਂ ਨੇ, ਕਿੱਥੇ ਕਿਹੜੇ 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 ਦੇ ਵੈਦ ਸਾਹਿਬ ਤੁਹਾਨੂੰ ਮਿਲਣਗੇ ਉਹ ਵੀ ਤੁਹਾਨੂੰ ਦੱਸਾਂਗੇ।
ਇਸ ਪੇਸ਼ੈਂਟ ਨੂੰ ਆਪਾਂ ਇੱਕ ਮਹੀਨਾ ਦਵਾਈ ਦਿੱਤੀ ਹੈ। ਕਿਉਂ ਜੀ ਇੱਕ ਮਹੀਨਾ ਦਵਾਈ ਦਿੱਤੀ ਹੈ? ਇਹ ਪਹਿਲਾਂ ਖੜ ਨਹੀਂ ਸੀ ਸਕਦਾ ਹਾਂਜੀ।
ਬਾਬਾ ਜੀ। ਅੱਛਾ ਜੀ।
ਹੁਣ ਇਹਨੂੰ ਲੱਕ ਤੋਂ ਔਰ ਗੋਡਿਆਂ ਤੋਂ ਫਿਟਿੰਗ ਕਰਕੇ ਮੇਰੇ ਅਕੋਰਡਿੰਗ ਇਹ ਸੱਠ ਪਰਸੈਂਟ ਪੈਂਹਠ ਪਰਸੈਂਟ ਕਵਰ ਕਰ ਗਿਆ, ਸੱਠ ਤੋਂ ਪੈਂਹਠ ਪਰਸੈਂਟ। ਕਿਉਂ ਜੀ ਹੋ ਗਿਆ ਨਾ?
ਹੋ ਗਿਆ ਜੀ, ਹਲਕਾ ਜੀ, ਹਾਂਜੀ।
ਤੇ ਹੁਣ ਲੱਕ ਹਲਕਾ ਬਿਲਕੁਲ ਹੀ, ਗੋਡਿਆਂ ਤੋਂ ਤੁਰ ਲੈਂਦੇ ਹੋ ਤੇ ਖੜਨ ਲੱਗ ਗਏ, ਠੀਕ ਹੈ।
ਹਾਂ, ਤੁਰ ਲੈਂਦਾ, ਖੜ੍ਹਦੇ ਇੱਕਦਮ ਵਧੀਆ ਖੜ੍ਹ ਹੁੰਦਾ ਜੀ।
ਅੱਗੇ ਨਾਲੋਂ ਅੱਗੇ ਨਾਲੋਂ ਵਧੀਆ ਖੜਦਾ
ਵਧੀਆ ਖੜ੍ਹਦੇ ਨੇ। ਬਾਬਾ ਜੀ, ਕੀ ਨਾਂ ਤੁਹਾਡਾ ਜੀ?
ਹਰਵਿੰਦਰ ਸਿੰਘ ਜੀ, ਟਾਂਡੇ ਲਾਗੇ ਆਉਂਦਾ ਜੀ।
ਕਿੱਥੋਂ ਆਉਂਦੇ, ਕਿੱਥੋਂ ਜੀ? ਟਾਂਡੇ ਲੱਗੇ ਹੋ। ਕੀ ਪ੍ਰੋਬਲਮ ਕੀ ਸੀਗੀ ਆਪਾਂ ਨੂੰ?
ਹਾਂਜੀ। ਮੇਰੇ ਗੋਡਿਆਂ 'ਚ ਬਹੁਤ ਦਰਦ ਹੁੰਦੀ ਸੀ, ਲੱਕ ਵੀ ਦੁਖਦਾ ਸੀ।
ਅੱਛਾ, ਕਿੰਨੀ ਕੁ ਦਰਦ ਹੁੰਦੀ ਫੇਰ ਵੀ, ਮਤਲਬ ਹਾਲਾਤ ਕਿਹੋ ਜਿਹੇ ਸੀਗੇ?
ਹਾਂਜੀ। ਇੱਦਾਂ ਮੈਂ ਤੁਰ ਨਹੀਂ ਸਕਦਾ ਸੀ, ਬਹੁਤ ਸਹਾਰੇ ਨਾਲ ਤੁਰਦਾ ਸੀ।
ਹਾਂ,
ਹਾਂਜੀ, ਹੁਣ ਠੀਕ ਆ ਥੋੜ੍ਹਾ।
ਹੁਣ ਤੇ ਬਿਨਾਂ ਸਹਾਰੇ ਤੋਂ ਤੁਰਿਆ ਫਿਰਦਾ।
ਹਾਂਜੀ ਹਾਂਜੀ, ਠੀਕ ਆ ਜੀ।
ਹੁਣ ਸੈੱਟ ਹੈ। ਕਿੰਨਾ ਕੁ ਸਮਾਂ ਆਏ ਉੱਦਾਂ ਇਹਨਾਂ ਕੋਲੋਂ ਤੁਸੀਂ?
ਮਹੀਨਾ ਦਵਾਈ ਲਈ, ਤੀਜੀ ਵਾਰੀ ਹੁਣ ਮੈਂ ਆਇਆ ਜੀ।
ਤੀਜੀ ਵਾਰੀ ਹੁਣ ਇਹ ਪੰਦਰਾਂ ਦਿਨ ਦੀ ਦਵਾਈ ਲੈ ਕੇ ਚੱਲੋ।
ਤੀਜੀ ਵਾਰ ਆਉਣਾ ਹੈ।
ਦੋ ਕੁ ਗੱਲਾਂ ਨਾ ਮੈਂ ਆਪਣੇ ਦਰਸ਼ਕਾਂ ਨਾਲ ਕਰਨੀਆਂ ਚਾਹੁੰਦਾ।
ਜੀ ਜੀ।
ਕਈ ਵਾਰੀ ਕੀ ਹੁੰਦਾ ਕਿ ਬੰਦੇ ਦੁਕਾਨ ਦੇ ਕੋਲੇ ਹੀ ਖੜੇ ਹੁੰਦੇ ਆ।
ਹੂੰ
ਹੁਣ ਅੱਜ ਸਵੇਰੇ ਦੋ ਤਿੰਨ ਕਨੇ ਐਸਾ ਦਿਮਾਗ ਖਰਾਬ ਕੀਤਾ ਕਿ ਆਹ ਐਸ ਬੀ I bank ਦੇ ਕੋਲੇ ਖੜੇ ਆ, ਵੀ ਆਸੇ ਪਾਸੇ ਦੇਖ ਲਓ, ਇੱਥੇ ਖੜਾ ਵੀ ਸਾਨੂੰ ਦੱਸ ਦਿਓ ਵੀ ਹੁਣ ਮੈਂ ਆ ਕੇ ਕੋਲੇ ਤੁਹਾਨੂੰ ਹਿਲਾਉਣੋਂ ਰਿਹਾ, ਮੈਂ ਕਿਹਾ ਵੀ ਇੱਥੇ ਆ, ਠੀਕ ਹੈ।
ਹੂੰ ਹੂੰ
ਤੇ ਆਸੇ ਪਾਸੇ ਬੰਦੇ ਦੇਖਦੇ ਨਹੀਂ ਗੇ, ਖਿਆਲ ਨਹੀਂ ਕਰਦੇ।
ਹੁਣ ਆਪਾਂ ਕਿਵੇਂ ਤੁਹਾਨੂੰ ਇਲਾਜ ਵੈਸਾ ਕਰਦੇ ਨੇ, ਤੁਹਾਨੂੰ ਉਹ ਦਿਖਾਉਣ ਲੱਗੇ ਆ ਜੀ ਆਪਾਂ।
ਵੀ ਇੱਕ ਮਹੀਨਾ ਦਵਾਈ ਮੇਰੇ ਕੋਲ ਲੈ ਚੁੱਕਿਆ, ਮਹੀਨੇ ਹੀ ਲਈ, ਤੇ ਇਹ ਪੈਂਤੀ ਚਾਲੀ ਪਰਸੈਂਟ ਕਵਰ ਕਰ ਗਿਆ ਤੇ ਇਹਦੀਆਂ ਲੱਤਾਂ ਭਾਰ ਚੱਲਣ ਲੱਗ ਗਈਆਂ, ਸਟੈਂਡ ਨਾਲ ਚੱਲਦੇ ਆ।
ਹਾਂਜੀ। ਹਾਂਜੀ।
ਸਟੈਂਡ ਨਾਲ ਚੱਲਦੇ ਸੀਗੇ ਕਿੰਨੇ ਸਮੇਂ?
ਹਾਂਜੀ, ਮੈਂ ਦੋ ਮਹੀਨਿਆਂ 'ਚ ਇਹਨਾਂ ਨੂੰ ਕਿਹਾ, ਦੋ ਤੋਂ ਤਿੰਨ ਮਹੀਨੇ 'ਚ ਮੈਂ ਕਿਹਾ ਸਟੈਂਡ ਛੁਡਾ ਕੇ ਬਿਲਕੁਲ ਸਿੱਧੇ ਤੁਰਦਾ।
ਇੱਕ ਮਹੀਨਾ ਹੋਇਆ ਖਾਂਦੀ ਨੂੰ।
ਕੀ ਪ੍ਰੋਬਲਮ ਕੀ ਸੀਗੀ ਵੈਸੇ ਇਹਨਾਂ?
ਪ੍ਰੋਬਲਮ ਇਹਨਾਂ ਦਾ ਜਿਹੜਾ ਲਾਸਟ ਵਾਲਾ ਮਣਕਾ ਐਂ ਉੱਠਿਆ ਸੀ, ਜਿਹੜੇ ਚੂਲੇ ਉਹ ਥੱਲੇ ਬੜੇ ਸੀ, ਉਹਦੇ ਕਾਰਨ ਇਹਦੀਆਂ ਲੱਤਾਂ ਪਤਲੀਆਂ ਹੋ ਗਈਆਂ, ਥੱਲੇ ਕੰਟਰੋਲ ਦਿਮਾਗ ਦਾ ਘਟ ਗਿਆ, ਉਹਦੇ ਕਾਰਨ ਨਰਵਸ ਸਿਸਟਮ ਇਹਦਾ ਬਿਲਕੁਲ ਡੈੱਡ ਹੋ ਗਿਆ ਸੀ।
ਹੂੰ ਮਤਲਬ ਇਹ ਕੁਝ ਕੁ ਸਮੇਂ 'ਚ ਹੀ ਹੋ ਗਿਆ ਹੈ ਇਹ।
ਹਾਂਜੀ।
ਵੈ- ਵੈਸੇ ਪ੍ਰੋਬਲਮ ਪਈ ਕਿੱਦਾਂ ਸੀਗੀ ਤੁਹਾਨੂੰ?
ਇਹ ਆ ਲੱਤ ਫਿਸਲ ਗਈ ਸੀ ਤਾਂ ਤਾਂ ਹੋਇਆ ਏਦਾਂ।
ਡਿੱਗ ਗਏ ਸੀਗੇ।
ਹਾਂਜੀ।
ਕਿੰਨੀ ਦੇਰ ਹੋ ਗਈ ਪੁੱਤ?
ਤਿੰਨ ਸਾਲ ਹੋਏ ਮੈਨੂੰ ਤਾਂ।
ਤਿੰਨ ਸਾਲ ਤੋਂ ਇਹ ਉਹਦੇ ਤੇ ਸੀ। ਹੁਣ ਇਹਦੀਆਂ ਲੱਤਾਂ ਜਿਹੜੀਆਂ,
ਤਿੰਨ ਸਾਲਾਂ ਤੋਂ ਇਲਾਜ ਕਰਵਾ ਰਹੇ ਹੋ ਨਾ ਡਾਕਟਰ ਡਾਕਟਰ ਨੂੰ ਹੈ?
ਹਾਂਜੀ।
ਤੁਹਾਨੂੰ ਹੁਣ ਕਿਵੇਂ ਲੱਗ ਰਿਹਾ?
ਹੁਣ ਠੀਕ ਲੱਗਦਾ ਜੀ ਅੱਗੇ ਨੂੰ।
ਐਵੇਂ ਨਾ ਕਹਿ ਦਿਓ ਠੀਕ ਲੱਗਦਾ, ਜੋ ਜਿੰਨਾ ਕੁ ਠੀਕ ਲੱਗਦਾ ਉਹਨਾਂ ਬੋਲੋ।
ਕਿੰਨਾ ਫਰਕ ਹੈਗਾ? ਨਹੀਂ ਵੈਸਾ ਤੁਹਾਨੂੰ ਆਪ ਕਹਿੰਦੇ ਕਹਿੰਦੇ ਜੋ ਸੱਚ ਹੈਗਾ ਉਹ ਬੋਲਿਓ ਜੀ।
ਹਾਂਜੀ ਹਾਂਜੀ, ਨਹੀਂ, ਅੱਗੇ ਨਾਲੋਂ ਠੀਕ ਲੱਗਦਾ ਮੈਨੂੰ।
ਫਰਕ ਹੈ।
ਇਹ ਤਾਂ ਪੁੱਤ ਤੈਨੂੰ ਕਿਹਾ ਸੀ ਵੀ ਜੇ ਤੇਰੇ ਕੋਲ ਪੈਸੇ ਵੀ ਨਾ ਹੋਏ ਤਾਂ ਵੀ ਦਵਾਈ ਲੈ ਜੀ ਆ ਕੇ, ਤੇ ਤੈਨੂੰ ਚੱਲਦਾ ਕਰ ਦੇਣਾ, ਚਿੰਤਾ ਨਾ ਕਰੋ।
ਅੱਛਾ, ਕਿੱਥੋਂ ਆਉਂਦੇ ਤੁਸੀਂ?
ਬੈਂਸਤਾਨੀ ਤੋਂ।
ਅੱਛਾ ਅੱਛਾ, ਚਲੋ ਠੀਕ ਹੈ, ਧੰਨਵਾਦ ਜੀ।
ਹਾਂਜੀ।
ਫਿਰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਤੁਹਾਡਾ ਜੀ?
ਹਰਭਜਨ ਸਿੰਘ, ਸੁਲਤਾਨਪੁਰ ਲੋਧੀ।
ਕਿੱਥੋਂ ਆਏ ਹੋ? ਕੀ ਪ੍ਰੋਬਲਮ ਤੁਹਾਨੂੰ ਸੀਗੀ?
ਗੋਡੇ ਦੁਖਦੇ ਸੀ।
ਗੋਡੇ ਦੁਖਦੇ ਸੀਗੇ? ਕਿੰਨੇ ਕੁ ਸਮੇਂ ਤੋਂ?
ਉਹ ਤਿੰਨ ਚਾਰ ਸਾਲ ਤੋਂ।
ਉਹ ਦੁਖੀ ਜਾਂਦੇ ਮਤਲਬ ਹੈ?
ਕਦੀ ਕਦੀ ਦਵਾਈ ਖਾ ਲਓ ਫਿਰ ਹਟ ਜਾਂਦੇ, ਨਹੀਂ ਤਾਂ ਦੁਖਦੇ।
ਅੱਛਾ, ਨਹੀਂ ਨਹੀਂ ਆ ਵੈਸੇ ਸਭ ਅੱਜ ਪਹਿਲੀ ਵਾਰ ਆਏ ਹੋ ਜੀ?
ਪਹਿਲੀ ਵਾਰ ਆਇਆ।
ਕੀ ਅੱਜ ਇਹਨਾਂ ਨੂੰ ਜਦੋਂ ਮਿਲੇ, ਇਹਨਾਂ ਨੇ ਕੀ- ਤੁਹਾਨੂੰ ਕੀ ਕਿਹਾ ਪਹਿਲੀ ਗੱਲ?
ਹੁਣ ਮੈਨੂੰ ਠੀਕ ਕਰਤਾ ਥੋੜ੍ਹਾ ਜਿਹਾ ਜੀ, ਬਿਲਕੁਲ ਹੀ ਹੁਣ।
ਨਹੀਂ, ਅੱਜ ਪਹਿਲੀ ਵਾਰ ਆਏ ਹੋ?
ਪਹਿਲੀ ਵਾਰ ਆਇਆ।
ਥੋੜ੍ਹਾ ਜਿਹਾ ਠੀਕ ਕਰਤਾ ਹੈ।
ਹਾਂ।
ਉਹ ਕਹਿੰਦੇ ਜੀ ਪਹਿਲੀ।
ਅਜੇ ਮੈਂ ਸੈਟਿੰਗ ਕੀਤੀ ਆ, ਸੈਟਿੰਗ ਕਰਨ ਵਾਲੇ ਪੰਜਾਹ ਪਰਸੈਂਟ ਤੋਂ ਉੱਤੇ ਗੋਡਿਆਂ ਦੇ ਠੀਕ ਹੋ ਗਏ, ਠੀਕ ਹੈ, ਕਿਉਂਕਿ ਮੇਰਾ ਕੰਮ ਕੀ ਆ, ਹੱਡੀ ਘੁਮਾ ਕੇ ਸੈੱਟ ਕਰ ਦਿੰਦਾ।
ਹਾਂ,
ਲੱਕ ਹਲਕਾ ਹੋ ਗਿਆ, ਲੱਕ ਹਲਕਾ ਹੋ ਗਿਆ ਲੱਕ।
ਕੀ ਪ੍ਰੋਬਲਮ ਕੀ ਸੀਗੀ ਤੁਸੀਂ ਦੱਸੋ ਮਾੜਾ ਜਿਹਾ।
ਹਾਂਜੀ ਹਾਂਜੀ।
ਤੇ ਪ੍ਰੋਬਲਮ ਗੋਡਿਆਂ ਦੀ ਸੈਟਿੰਗ ਹਿੱਲੀ ਹੁੰਦੀ ਹੈ, ਹੋਰ ਕੀ ਹੁੰਦਾ, ਤੇ ਇੱਧਰ ਲੱਕ ਦੀ ਸੈਟਿੰਗ ਹਿੱਲੀ ਸੀ।
ਗੋਡੇ ਸੀਗੇ ਬਸ ਜੀ, ਗੋਡੇ ਸੀਗੇ।
ਗੋਡੇ ਸੀਗੇ ਹੈ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ।
ਕਿੰਨਾ ਟਾਈਮ ਦਵਾਈ ਲਈ ਤੁਸੀਂ?
ਆ ਤੀਜੀ ਵਾਰੀ ਆਏ ਆ।
ਅੱਜ ਤੀਜੀ ਵਾਰ ਆ ਗਿਆ।
ਹਾਂਜੀ, ਤੇ ਇਹਦਾ ਜਿਹੜਾ ਲੱਕ ਆ ਉਹ ਹੰਡਰਡ ਪਰਸੈਂਟ ਓਕੇ ਆ।
ਪੰਦਰਾਂ ਸਾਲ ਦੀ ਸੱਟ ਲੱਗੀ ਸੀਗੀ।
ਪੰਦਰਾਂ ਸਾਲ ਦੀ?
ਦੀ ਸੱਟ ਲੱਗੀ ਸੀਗੀ ਤਾਂ ਤਿੰਨਾਂ ਹਫ਼ਤਿਆਂ 'ਚ ਲਾ ਲਓ ਠੀਕ ਹੋ ਚੱਲੀ ਹੈ। ਲੱਕ ਵੀ ਸਹੀ ਹੋ ਗਿਆ, ਲੱਤ ਵੀ ਸਹੀ ਹੋ ਚੱਲੀ ਹੈ, ਤੁਰਦੀ ਸਹੀ ਹੁਣ ਮੈਂ। ਅੱਗੇ ਡੰਡੇ ਨਾਲ ਵੀ ਨਹੀਂ ਤੁਰ ਹੁੰਦਾ, ਡੰਡੇ 'ਤੇ ਭਾਰ ਨਹੀਂ ਸੀ ਪੈਂਦਾ ਪੂਰਾ।
ਹਾਂ ਹਾਂ।
ਹੁਣ ਮੈਂ ਆਪਣੇ ਆਪ ਹੀ ਤੁਰ ਲੈਂਦੀ ਹਾਂ, ਡੰਡੇ ਤੋਂ ਬਗੈਰ ਵੀ ਤੁਰ ਲੈਂਦੀ ਹਾਂ।
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ, ਆਪ ਜੀ ਦਾ ਧੰਨਵਾਦ, ਬਹੁਤ ਫਰਕ ਆ ਜੀ।
ਹੁਣ ਕਿਵੇਂ, ਠੀਕ ਠਾਕ ਹੋ ਜੀ? ਕੀ ਤੁਸੀਂ ਕੀ ਕਹੋਗੇ ਜੀ? ਹਾਂਜੀ,
ਮੈਂ ਕਾਫੀ ਦਵਾਈ ਖਾਣ ਤੋਂ ਬਾਅਦ ਬਹੁਤ ਦੇਰ ਤੋਂ ਦੇ ਰਹੇ, ਦੋ ਸਾਲ ਹੋ ਗਏ ਸੀ, ਸਾਡੇ ਕੋਈ ਇੰਨੀ ਗੁੰਜਾਇਸ਼ ਨਹੀਂ ਸੀ ਲੁਧਿਆਣੇ ਜਾਣ ਜੋਗੀ। ਜਦੋਂ ਮੈਨੂੰ ਪਤਾ ਲੱਗਾ ਕਿ ਵੈਦ ਸਾਹਿਬ ਸਾਡੇ ਏਰੀਏ 'ਚ ਆਏ ਆ, ਮੈਂ ਇੱਥੋਂ kartarpur ਤੋਂ ਲੋਕਲ ਹੀ ਆ, ਰੱਜਬ ਪਿੰਡ ਤੋਂ ਆ। ਮੈਨੂੰ ਬੜੀ ਖੁਸ਼ੀ ਹੋਈ, ਮੈਂ ਆਇਆ ਇਹਨਾਂ ਕੋਲ, ਬਹੁਤ ਵਧੀਆ ਲੱਗਾ। ਪਹਿਲੇ ਦਿਨ ਹੀ ਸਾਨੂੰ ਤਕਰੀਬਨ ਚਾਲੀ ਕੁ ਪਰਸੈਂਟ ਕਹਿ ਲਓ ਫਰਕ ਪਹਿਲੇ ਦਿਨ ਪੈ ਗਿਆ, ਕਿਉਂਕਿ ਜਦੋਂ ਇਹਨਾਂ ਨੇ ਗੋਡੇ ਨੂੰ ਸੈੱਟ ਕੀਤਾ, ਨਾਲ ਹੀ ਸਾਰਾ ਪਾਸਾ ਹੀ ਜਿਹੜਾ ਖੜ੍ਹਾ ਸੀਗਾ ਉਹਦੇ ਵਿੱਚ ਸੁੰਨਪਣ ਜਿਹੜਾ ਘੱਟ ਗਿਆ।
ਸੈੱਟ ਹੋ ਗਿਆ।
ਜਦੋਂ ਸੁੰਨਪਣ ਘੱਟ ਗਿਆ ਤਾਂ ਸਾਨੂੰ ਬਹੁਤ ਯਕੀਨ ਹੋਇਆ। ਉਸ ਤੋਂ ਬਾਅਦ ਦੂਜੀ ਵਾਰੀ ਆਏ, ਦੂਜੀ ਵਾਰੀ ਆਏ ਤਾਂ ਕਾਫੀ ਫਰਕ ਆ। ਅੱਜ ਅਸੀਂ ਤੀਸਰੀ ਵਾਰ ਆਏ ਹਾਂ ਅਤੇ ਕਾਫੀ ਫਰਕ ਆ।
ਦੇਖੋ, ਇਹ ਗੱਲ ਨਾ ਕਿਤੇ ਨਾ ਕਿਤੇ ਸੁਣਨ 'ਚ ਲੋਕਾਂ ਨੂੰ ਵੀ ਗੱਪ ਹੀ ਲੱਗਦੀ ਆ ਕਿ ਪੰਦਰਾਂ ਸਾਲ ਪਹਿਲਾਂ ਸੱਟ ਲੱਗੀ ਸੀਗੀ ਤਾਂ ਬੰਦੇ ਤੀਜੀ ਵਾਰ ਵੈਦ ਸਾਹਿਬ ਕੋਲ ਆਏ ਤੇ ਤੀਜੀ ਵਾਰ 'ਚ ਆਰਾਮ ਆ ਗਿਆ। ਵੀ ਪੰਦਰਾਂ ਸਾਲ ਪਹਿਲਾਂ ਸਾਡੇ ਤੁਸੀਂ ਦਵਾਈਆਂ ਦਵਾਈਆਂ ਖਾਂਦੇ ਰਹੇ ਹੋ, ਡਾਕਟਰ ਕੋਲ ਜਾਂਦੇ ਰਹੇ ਹੋ ਪਹਿਲਾਂ ਕਿ ਨਹੀਂ?
ਅਸੀਂ ਬਹੁਤ ਦਿਖਾ ਲਿਆ। ਮੈਂ ਲੁਧਿਆਣੇ ਦੇ ਵਿੱਚ ਕੈਰੋਪਰੇਟ ਆ, ਚਲੋ ਉਹਦਾ ਮੈਂ ਨਾਂ ਨਹੀਂ ਲੈਂਦਾ, ਜਿਹਨਾਂ ਨੂੰ ਫਰਕ ਪੈਂਦਾ ਬਹੁਤ ਪੈਂਦਾ, ਕਿਉਂਕਿ ਉਹਨਾਂ ਦੀ ਪ੍ਰਸਿੱਧੀ ਬਹੁਤ ਆ। ਮੈਂ ਦੇਖ ਕੇ ਗਿਆ ਸੀ, ਉਹਨਾਂ ਨੇ ਸਾਨੂੰ ਦਵਾਈ ਨਹੀਂ ਦਿੱਤੀ, ਉਹਨਾਂ ਨੇ ਸਾਨੂੰ ਐਕਸਰੇ ਦੇਖ ਕੇ ਦੱਸਿਆ, ਕਿਉਂਕਿ ਇਹ ਵੈਦ ਸਾਹਿਬ ਐਕਸਰੇ ਨਹੀਂ ਮੰਨਦੇ। ਉਹਨਾਂ ਨੇ ਐਕਸਰਾ ਦੇਖ ਕੇ ਕਿਹਾ ਕਿ ਇਹਦਾ ਆਪਰੇਸ਼ਨ ਆ ਜਾਂ ਕਾਫੀ ਦੇਰ ਲੱਗੂਗੀ, ਦਵਾਈ ਖਾਓ, ਇਹਦੇ 'ਚ ਗੈਪ ਘੱਟ ਗਿਆ। ਜਦ ਕਿ ਇਹ ਵੈਦ ਸਾਹਿਬ ਇਹ ਮੰਨਦੇ ਹੀ ਨਹੀਂ ਇਹਨਾਂ ਗੱਲਾਂ ਨੂੰ। ਅਸੀਂ ਉੱਥੋਂ ਹੋ ਗਏ, ਸਾਨੂੰ ਦੱਸਿਆ ਆਪਰੇਸ਼ਨ ਹੀ ਆ ਹੁਣ ਲਾਸਟ। ਅਸੀਂ ਆਪਰੇਸ਼ਨ ਤੋਂ ਡਰਦੇ ਸੀ, ਬਹਿ ਗਏ ਆਰਾਮ ਨਾਲ ਘਰ। ਜਦੋਂ ਇਹਨਾਂ ਦਾ ਪਤਾ ਲੱਗਾ ਇੱਥੇ ਆਏ ਆ, ਤਾਂ ਅਸੀਂ ਫੇਰ ਇਹਨਾਂ ਤੋਂ ਆਏ ਗਏ। ਅਸੀਂ ਬਹੁਤ ਥਾਈਂ ਬੈਠੇ ਨਹੀਂ, ਬੈਠੇ ਨਹੀਂ ਅਸੀਂ।
ਤੁਸੀਂ ਤੁਸੀਂ ਹੁਣ ਹੁਣ ਕਿਹੋ ਜਿਹਾ ਲੱਗਦਾ ਜੀ? ਤਾਂ ਪਹਿਲਾਂ
ਬਹੁਤ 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 ਜ਼ਿਆਦਾ, ਬਹੁਤ ਜ਼ਿਆਦਾ।
ਤੁਸੀਂ ਇਹ ਝੱਲਣ ਜੋਗਾ ਉਹ?
ਮੈਂ ਕਿਹਾ ਬਹੁਤ ਜ਼ਿਆਦਾ, ਕਹਿ ਨਹੀਂ ਸਕਦੇ ਕੁਛ ਵੀ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ, ਪਰਮਾਤਮਾ ਸਾਰਿਆਂ ਨੂੰ ਐਵੇਂ ਰੱਖੇ। ਸੋ ਦੇਖ ਸਕਦੇ ਹੋ ਜੀ ਕਿ ਖੁਦ ਕਹਿੰਦੇ ਨੇ, ਕਹਿੰਦੇ ਪੰਦਰਾਂ ਸਾਲ ਪਹਿਲਾਂ ਕਿਵੇਂ ਇਹੋ ਜਿਹੇ ਹਾਲਾਤ ਬਣ ਗਏ ਸੀਗੇ ਕਿ ਮੇਰਾ ਪਾਸਾ ਖੜ ਗਿਆ ਸੀਗਾ। ਸੋ ਦੋ ਤਿੰਨ ਸਿਟਿੰਗਸ ਆ, ਚਲੋ ਮੈਂ ਕਹਿੰਦਾ ਦੋ ਤਿੰਨ ਸਿਟਿੰਗ ਕੀ ਤੁਹਾਨੂੰ ਦੋ ਤਿੰਨ ਮਹੀਨੇ ਵੀ ਜੇ ਬੇਸ਼ੱਕ ਜੇ ਤੁਹਾਨੂੰ ਆਉਣਾ ਪੈ ਜਾਵੇ ਤਾਂ ਹਾਂ ਹਨਾ।
ਛੇ ਮਹੀਨੇ ਵੀ ਆਉਣਾ ਪਵੇ ਤਾਂ ਵੀ ਕੋਈ ਨਹੀਂ,
ਹਾਂਜੀ।
ਹੁਣ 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 ਆਰਾਮ ਮਿਲਦਾ ਜੀ?
ਤਾਂ ਵੀ ਕੋਈ ਨਹੀਂ। ਬਹੁਤ ਜ਼ਿਆਦਾ, ਬਹੁਤ ਤੁਰ ਲੈਂਦੇ ਹਾਂ, ਆਪਣਾ ਕੰਮ ਕਰ ਲੈਂਦੇ ਹਾਂ, ਇੰਨਾ ਬਹੁਤ ਆ।
ਵੈਸੇ ਸਭ ਥੋੜੇ ਚਰਚੇ ਬੜੇ ਆ ਜੀ, ਤੇ ਮਰੀਜ਼ਾਂ ਦੇ ਕੋਲੋਂ ਅਸੀਂ ਆਪ ਸੁਣ ਲਿਆ ਕਿ ਹਾਂਜੀ ਜੀ, ਜਿੱਥੇ ਅਸੀਂ ਪੰਦਰਾਂ ਪੰਦਰਾਂ ਸਾਲ ਪੁਰਾਣੀ ਸੱਟ ਵੀ ਸਾਡੀ ਉਹ ਵੀ ਠੀਕ ਹੋ ਗਈ, ਇੱਕ ਪਾਸਾ ਖੜ ਗਿਆ। ਲੋਕ ਜਿਹਨੂੰ ਦੋ ਦੋ ਜਾਣੇ ਫੜ ਕੇ ਲੈ ਕੇ ਆਉਂਦੇ ਨੇ, ਲੋਕ ਜਿਹੜੇ ਕਹਿੰਦੇ ਵਾਕਰ ਤੇ ਚੱਲ ਕੇ ਆਉਂਦੇ ਨੇ, ਲੋਕ ਜਿਹੜੇ ਖੁੰਡੇ ਚੱਲ ਕੇ ਆਉਂਦੇ, ਤੁਸੀਂ ਉਹਨੂੰ ਕਹਿੰਦੇ ਕਿ ਤੁਹਾਨੂੰ ਅਸੀਂ ਦੋ ਮਹੀਨੇ ਚਲਾਣੇ ਲਾ ਦਿਆਂਗੇ। ਹੁਣ ਇੱਕ ਗੱਲ ਹੋਰ ਹੈ ਜੀ, ਲੋਕ ਕਹਿੰਦੇ ਕਿ ਵੈਦਾਂ ਦੇ ਕੋਲ ਅੱਜ ਕੱਲ੍ਹ ਜਾਓ, ਵੈਦ ਕੱਪੜੇ ਦੇਖ ਕੇ ਸਾਡੇ ਕੋਲ ਪੈਸੇ ਉਸ ਹਿਸਾਬ ਨਾਲ ਮੰਗਦੇ ਆ ਕਿ ਜੇ ਵਧੀਆ ਕੱਪੜਾ ਕੁਪੜਾ ਪਾਇਆ ਤਾਂ ਕਹਿੰਦੇ ਸਾਨੂੰ ਛਿੱਲ ਦਿੰਦੇ ਆ, ਤੇ ਜੇ ਬੰਦਾ ਗਰੀਬ ਮਾਤੜ ਬਣ ਗਿਆ ਫਿਰ ਉਹਨੂੰ ਕਹਿੰਦੇ ਕਿ ਨਹੀਂ ਕੋਈ ਗੱਲ ਨਹੀਂ, ਤੂੰ ਭਾਵੇਂ ਪੈਸੇ ਵੀ ਨਾ ਦੇ ਕਹਿੰਦੇ।
ਆਪਾਂ ਤੇ ਜ਼ਿਆਦਾ ਤਾਂ ਲਈਏ ਵੀ ਜੇ ਆਪਣੇ ਕੋਲੇ ਕਮਾਈ ਰੱਖਣੀ ਹੋਵੇ। ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਨਾਲ ਸਾਰੀ ਲੋਕਾਂ ਤੇ ਹੀ ਲਾਉਂਦੇ ਆ।
ਅਠੱਤਰ ਕੁ ਕੁੜੀਆਂ ਵਿਧਵਾ ਨੇ, ਸੰਤਾਲੀ ਕੁ ਜਵਾਕ ਆ ਪੜ੍ਹਨ ਵਾਲੇ, ਤੇ ਦਸ ਕੁ ਹਜ਼ਾਰ ਰੁਪਏ ਦੀ ਕੈਂਸਰ ਦੀ ਦਵਾਈ ਜਿਹੜੀ ਦਿਹਾੜੀ ਦੀ ਜਾਂਦੀ ਹੈ ਲੋਕਾਂ ਨੂੰ ਫਰੀ, ਤੇ ਇਹੀ ਪੂਰਾ ਹੋਈ ਜਾਵੇ ਮੈਂ ਕਹਿੰਦਾ ਬੜਾ। ਮੈਂ ਤੇ ਬਿਲਕੁਲ ਫਰੀ, ਕਦੇ ਕਿਸੇ ਤੋਂ ਤੇ ਪਰਚੀ ਵੀ ਨਹੀਂ ਕੱਟਦੇ ਕਦੇ ਕਿਸੇ ਦੀ।
ਕੈਂਸਰ ਦੀ ਦਵਾਈ ਤੁਸੀਂ ਬਿਲਕੁਲ ਨਿਸ਼ੁਲਕ ਫ੍ਰੀ ਬਿਲਕੁਲ ਦਿੰਦੇ। ਤੁਹਾਨੂੰ ਲਾਸਟ ਵੀਡੀਓ ਅਸੀਂ ਕੀਤੀ, ਬਹੁਤ ਕਮੈਂਟ ਆਏ ਸਾਨੂੰ। ਉਹਦਾ ਉਹਦਾ ਕਾਰਨ ਕੋਈ ਵੈਸਾ ਕੈਂਸਰ?
ਕਾਰਨ ਇਹ ਆ ਬਈ ਕੈਂਸਰ ਵਾਲਾ ਬੰਦਾ ਪਹਿਲਾਂ ਹੀ ਲੁੱਟਿਆ ਪੱਟਿਆ ਹੁੰਦਾ, ਕਈ ਬੰਦੇ ਮਕਾਨ ਮਕੂਨ ਵੇਚ ਕੇ ਵੀ ਉੱਤੇ ਲਾ ਚੁੱਕੇ ਹੁੰਦੇ ਆ, ਕਿਉਂਕਿ ਜਿਹੜਾ ਕੈਂਸਰ ਵਾਲਾ ਕਿਤੇ ਫਸ ਗਿਆ ਉਹਦਾ ਮਤਲਬ ਟੈਸਟ ਕਰਵਾਉਂਦੀ ਮਾਰ ਦਿੰਦੇ ਆ, ਸੈਂਪਲ ਲੈ ਲੈ ਕੇ ਮਾਰ ਦਿੰਦੇ ਆ ਬੰਦੇ ਨੂੰ।
ਹੂੰ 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 ਹੂੰ
ਤੇ ਮੇਰੀ ਉਹ ਸੋਚ ਨਹੀਂ ਹੈਗੀ। ਕੈਂਸਰ ਵਾਲੇ ਨੂੰ ਅਸੀਂ ਰਾਹਤ ਦੇਣ ਦੀ ਕੋਸ਼ਿਸ਼ ਕਰਦੇ ਹਾਂ, ਕਿਉਂਕਿ ਉਹ ਪਹਿਲਾਂ ਹੀ ਲੁੱਟਿਆ ਪੱਟਿਆ ਹੁੰਦਾ। ਇਸ ਗੱਲ ਅਸੀਂ ਕੈਂਸਰ ਦੀ ਦਵਾਈ ਦੇ ਪੈਸੇ ਨੌ ਸੌ ਸੱਠ ਕੁ ਰੁਪਈਏ ਦੀ ਦਵਾਈ ਪੈਂਦੀ ਹੈ, ਜੇ ਦਸ ਆ ਗਏ ਤਾਂ ਦਸਾਂ ਨੂੰ ਫਰੀ ਦੇਣੀ ਹੈ।
ਸਕਸੈਸ ਰੇਟ ਆਪਣਾ ਵਧੀਆ ਜੀ। ਹੂੰ
ਤੇ ਜਿਹੜਾ ਰਿਸਪੌਂਸ ਦੀ ਗੱਲ ਕਰਦੇ ਹੋ ਤਾਂ ਮੇਰਾ ਖਿਆਲ ਹੈ ਵੀ ਜਿਨ੍ਹਾਂ ਦੇ ਸੱਥਰ ਵਿਛ ਗਏ ਸੀ ਉਹ ਵੀ ਠੀਕ ਹੋ ਗਏ।
ਹੂੰ
ਤੇ ਬਾਕੀ ਬਾਬੇ ਨਾਨਕ ਦੀ ਕਿਰਪਾ, ਜਿਹੜੇ ਨੇ ਰੂਹ ਨਾਲ ਦਵਾਈ ਲੈ ਲਈ, ਕੈਂਸਰ ਵਾਲਾ ਪੇਸ਼ੈਂਟ ਨਹੀਂ ਇਹੋ ਜਿਹਾ ਕੋਈ ਵੀ ਅੜ ਗਿਆ।
ਹੂੰ
ਜਿਨ੍ਹਾਂ ਦੇ ਗਲ ਇੱਥੋਂ ਫੁੱਲ ਕੇ ਐਡੇ ਐਡੇ ਸੀ, ਉਹ ਬਿਲਕੁਲ ਪੰਦਰਾਂ ਦਿਨ 'ਚ ਹੀ ਨਾਲ ਲੱਗ ਗਏ। ਠੀਕ ਹੈ, ਕਿਉਂਕਿ ਇਹਨੇ ਜਿਹੜਾ ਚਾਹੇ ਜਿਹੜੀ ਮਰਜ਼ੀ ਸਟੇਜ 'ਤੇ ਕੈਂਸਰ ਆ, ਤੇ ਇਹਨੇ ਦਵਾਈ ਨੇ ਉਹਨੂੰ ਵਧਣ ਨਹੀਂ ਦੇਣਾ, ਰੋਕ ਦਿੰਦੀ ਆ ਉੱਥੇ।
ਅੱਛਾ, ਗੋਡੇ ਮੰਨ ਲਓ ਗੋਡੇ ਹੋ ਗਏ, ਕਿਉਂਕਿ ਜਦੋਂ ਇੱਕ ਉਮਰ ਆ ਜਾਂਦੀ ਨਹੀਂ, ਇੱਕ ਉਮਰ ਤੋਂ ਬਾਅਦ ਗੋਡੇ, ਮੋਢੇ, ਲੱਕ ਦਾ ਦਰਦ, ਮਣਕੇ ਮੁਣਕੇ ਇਹ ਬਣ ਜਾਂਦਾ। ਕੀ ਇਹ ਤਾਂ ਹੋ ਸਕਦਾ ਕਿ ਹਾਂਜੀ ਭਾਈ ਆਪਾਂ ਇਸ ਤਦਾਰ ਤੱਕ ਆਈਏ ਨਾ ਜੀ?
ਇੱਕ ਇੱਕ ਚੀਜ਼ ਯਾਦ ਰੱਖਿਓ, ਆਹ ਪੰਪ ਹੈ ਦਿਲ ਜਿਹਨੂੰ ਆਪਾਂ ਕਹਿੰਦੇ ਹਾਂ, ਇਹ ਤੋਂ ਸਾਰੇ ਅੰਗਾਂ ਨੂੰ ਸਪਲਾਈ ਹੈ।
ਜੀ। ਹੂੰ ਹੂੰ
ਕੀ ਗੱਲ ਹੈ, ਗੋਡਿਆਂ ਦੀ ਚਰਬੀ ਖਰਾਬ ਹੋਣੀ ਹੈ?
ਹੂੰ
ਇੱਕ ਪੁਆਇੰਟ। ਆਹ ਦੋ ਚੀਜ਼ਾਂ ਤਾਂ ਜੁੜੀਆਂ ਹੋਈਆਂ, ਜੇ ਆਹ ਇੱਕ ਇੱਧਰ ਨੂੰ ਜਾਊਗੀ ਜਾਂ ਇੱਧਰ ਨੂੰ ਜਾਊਗੀ ਤਾਂ ਹੀ ਇੱਥੇ ਇਹ ਤਾਂ ਹੀ ਗੈਪ ਵਧੂਗਾ।
ਠੀਕ ਹੈ।
ਆਹ ਗੋਡੇ 'ਚ ਤਾਂ ਗੈਪ ਕਿਵੇਂ ਵਧੂਗਾ?
ਹੂੰ
ਜੇ ਲੱਤ ਥੱਲੇ ਨੂੰ ਜਾਊਗੀ ਤਾਂ ਲੱਤ ਲੰਬੀ ਹੋਣੀ ਚਾਹੀਦੀ ਹੈ, ਜੇ ਥੱਲੇ ਗੋਡੇ ਤੋਂ ਸਾਡੀ ਥੱਲੇ ਨੂੰ ਜਾਊਗੀ ਬਿਲਕੁਲ ਨਹੀਂ ਕੋਈ ਮਤਲਬ ਕਣ ਦਾ ਗੈਪ ਵੱਧਦਾ ਨਹੀਂ ਜਾਂ ਘਟਦਾ ਹੁੰਦਾ, ਦਿਮਾਗ ਸੁੰਗੜ ਵੀ ਸਕਦਾ, ਵੱਧ ਵੀ ਸਕਦਾ।
ਗੋਡਾ ਗੈਪ ਵੱਧ ਗਿਆ, ਮਤਲਬ ਕਿ ਲੱਤ ਲੰਬੀ ਹੋ ਗਈ। ਹੂੰ
ਮੈਂ ਤੇ ਮਾੜੀ ਸੈਟਿੰਗ ਕਰਦਾ, ਬਾਬੇ ਨਾਨਕ ਦੀ ਕਿਰਪਾ ਨਾਲ ਜਿਹੜੇ ਠੀਕ ਹੋ ਜਾਂਦਾ।
ਇਹ ਸੈਟਿੰਗ ਦਾ ਕੀ ਸੀਨ ਆ? ਮਤਲਬ ਤੁਸੀਂ ਕਿੱਦਾਂ ਤੁਹਾਨੂੰ ਹੱਥ ਲਾ ਕੇ ਪਤਾ ਲੱਗ ਜਾਂਦਾ ਹੈ ਕਿੱਦਾਂ?
ਸੈਟਿੰਗ ਹੱਡੀਆਂ ਦੀ ਸੈਟਿੰਗ ਬਿਲਕੁਲ ਜੀ, ਚੁਰੰਜਾ ਸਾਲ ਕੰਮ ਕਰਦਿਆਂ ਹੋ ਗਿਆ, ਜੇ ਹੱਥ ਲਾ ਕੇ ਪਤਾ ਨਹੀਂ ਲੱਗੂ। ਮੈਂ ਤੇ ਜ਼ਿੰਦਗੀ ਕਦੇ ਕਿਸੇ ਨੂੰ ਐਕਸਰਾ ਕਰਾਉਣ ਨੂੰ ਨਹੀਂ ਗਿਆ, ਨਾ ਨਾ ਐਕਸਰਾ ਜਾਂ ਐਮ ਆਰ ਆਈ।
ਹਾਂ, ਕਹਿੰਦੇ ਤੁਸੀਂ ਐਕਸਟਰਾ ਵੀ ਨਹੀਂ ਦੇਖਦੇ ਹੈ।
ਫਿਰ ਮੇਰੇ ਯਾਰ ਉਹਨਾਂ 'ਚ ਫਰਕ ਹੀ ਰਹਿ ਗਿਆ ਜੇ ਮੈਂ ਉਹਨੂੰ ਦੇਖ ਕੇ ਕੰਮ ਕਰਨ ਲੱਗ ਗਿਆ।
ਹੂੰ
ਮੈਂ ਤਾਂ ਆਪਣੇ ਦਿਮਾਗ ਤੋਂ ਕੰਮ ਲੈਣਾ, ਇਹਨੂੰ ਹਿੱਲਿਆ ਕਿੱਥੋਂ, ਹੱਥ ਲਾ ਕੇ ਟੱਚ ਕਰਕੇ ਮੈਨੂੰ ਆਪਣੇ ਦਿਮਾਗ ਤੋਂ ਵੱਲ ਕੰਮ ਲੈਣਾ ਵੀ ਇਹ ਕਿੱਥੋਂ ਹਿੱਲਿਆ।
ਪਰਹੇਜ਼ ਕਰਾਉਂਦੇ ਹੋ ਕੋਈ?
ਪਰਹੇਜ਼ ਖੱਟੀ ਲੱਸੀ, ਖੱਟਾ ਦਹੀਂ, ਆਲੂ ਚੌਲ, ਬਰਗਰ ਸੌਸ ਬੰਦ, ਚਾਹ ਬੰਦ, ਇਹ ਪਰਹੇਜ਼ ਕਰੋ ਜੀ।
ਚਾਹ ਵੀ ਬੰਦ?
ਚਾਹ ਨੱਬੇ ਪਰਸੈਂਟ ਰੋਗਾਂ ਦੀ ਜੜ੍ਹ ਹੀ ਚਾਹ ਏ।
ਹਾਂ, ਚਾਹ ਦਾ ਕਿਉਂਕਿ ਦੇਖੋ ਬਹੁਤ ਲੋਕ ਹੋਣਗੇ, ਚਾਹ ਸਾਡੀ ਰੂਟੀਨ ਆ ਜੀ, ਕਹਿੰਦੇ ਸਵੇਰੇ ਉੱਠਦੇ ਚਾਹ ਪੀਓ ਸਭ।
ਮੈਂ ਤੁਹਾਨੂੰ ਕਿਹਾ ਨੱਬੇ ਪਰਸੈਂਟ ਰੋਗ ਰੋਗਾਂ ਦੀ ਜਿਹੜੀ ਜੜ੍ਹ ਆ ਉਹ ਚਾਹ ਏ।
ਕਾਰਨ
ਕਾਰਨ ਬੰਦਾ ਚਾਹ ਪੀ ਜਾਂਦਾ ਗਰਮ ਗਰਮ, ਯੂਰਿਕ ਐਸਿਡ ਵਧੀ ਜਾਂਦਾ, ਈ ਐਸ ਆਰ ਵਧੀ ਜਾਂਦਾ।
ਹੂੰ ਹੂੰ ਹੂੰ
ਬਾਕੀ ਮੇਰੀ ਇੱਕ ਬੇਨਤੀ ਆ ਬਈ ਜਿਹੜੇ ਬੰਦੇ ਵੀਡੀਓ ਦੇਖਦੇ ਨੇ ਉਹ ਪੂਰੀ ਵੀਡੀਓ ਦੇਖ ਕੇ, ਤੇ ਵੀਡੀਓ ਦੇ ਵਿੱਚ ਹਰ ਜਗ੍ਹਾ ਦਾ ਐਡਰੈਸ ਆ।
ਹੂੰ ਹੂੰ
ਅਸੀਂ ਸ਼ਨੀਵਾਰ ਇੱਥੇ ਆ, ਆ kartarpur ਆ, ਨਾਲ ਸਾਡੇ ਐਸ ਬੀ ਆਈ ਬੈਂਕ ਆ, ਆ ਮੇਨ ਰੋਡ ਆ ਜਲੰਧਰ ਨੂੰ ਜਾਂਦਾ ਰੋਡ, ਤੇ ਇੱਧਰ ਜਿਹੜਾ ਬਿਆਸ ਵਾਲੇ ਪਾਸੇ ਨੂੰ ਜਾ ਰਿਹਾ, ਤੇ ਪੁਲ ਦੇ ਉੱਪਰ ਦੀ ਲੰਘਦੇ ਆ, ਆਪਾਂ ਪੁਲ ਦੇ ਥੱਲੇ ਆ।
ਠੀਕ ਹੈ, kartarpur. ਠੀਕ ਹੈ, ਠੀਕ ਹੈ।
ਦੂਸਰਾ ਪੁਆਇੰਟ ਹੈ ਵੀ ਸ਼ਨੀਵਾਰ ਇੱਥੇ ਆ, ਐਤਵਾਰ ਮੈਂ ਅੰਬਾਲੇ ਆ, ਗੀਤਾ ਨਗਰੀ, ਧੂਲਕੋਟ ਰੇਲਵੇ ਸਟੇਸ਼ਨ ਰੋਡ, ਗੀਤਾ ਨਗਰੀ, ਤੇ ਉੱਥੇ ਵੀ ਸਾਡੇ ਨਾਲ ਐਸ ਬੀ I bank ਆ।
ਠੀਕ ਠੀਕ ਹੈ ਜੀ।
ਤੇ ਮੁੱਲਾਂਪੁਰ ਅਸੀਂ ਹੈਗੇ ਆ H D F C bank ਲਾਗੇ, Raju fast food, main road Ludhiana, ਉਹਦੇ ਤੇ ਮੁੱਲਾਂਪੁਰ ਅਸੀਂ ਹੈਗੇ ਆ। ਤੇ ਪੰਜ ਦਿਨ ਮੈਂ ਸੋਮਵਾਰ ਤੋਂ ਸ਼ੁੱਕਰਵਾਰ ਤੱਕ ਉੱਥੇ ਆ, ਸ਼ਨੀਵਾਰ ਇੱਥੇ ਆ, ਐਤਵਾਰ ਅੰਬਾਲਾ। ਕਈ ਬੰਦੇ ਕਿੱਥੇ ਆ ਜੀ, ਕਿਹੜੇ ਦਿਨ ਆਉਣਾ, ਐਵੇਂ ਬਿਨਾਂ ਮਤਲਬ ਤੋਂ ਫੋਨ ਕਰਕੇ ਮੇਰਾ ਦਿਮਾਗ ਖਾਈ ਜਾਂਦੇ ਆ। ਉਹਨਾਂ ਨੂੰ ਕਹਿਣਾ ਵੀ ਵੀਡੀਓ ਹੀ ਸੁਣ ਲਿਆ ਕਰੋ, ਵੀਡੀਓ 'ਚ ਜੋ ਬੋਲਿਆ ਮੈਂ ਕਦੇ ਮਿਸ ਨਹੀਂ ਕਰਦਾ।
ਤੇ ਵੈਸੇ ਤੁਸੀਂ ਛੁੱਟੀ ਕੋਈ ਨਹੀਂ ਕਰਦੇ ਹੈਂ?
ਛੁੱਟੀ ਮੇਰੇ ਕੋਲੇ ਹਫਤੇ ਦਾ ਹਫਤਾ ਬੁੱਕ ਹੈ, ਬੁੱਕ ਪੂਰਾ ਬੁੱਕ
ਹਫਤਾ ਹਫਤਾ ਬੁੱਕ ਹੈ, ਪੰਜ ਦਿਨ ਉੱਧਰ, ਇੱਕ ਦਿਨ ਇੱਧਰ, ਇੱਕ ਦਿਨ ਅੰਬਾਲਾ ਹੋ ਗਿਆ ਆਪਣਾ।
ਤੇ ਬਿਲਕੁਲ ਬੁੱਕ। ਤੇ ਕਈ ਬੰਦੇ ਕੀ ਕਰਦੇ ਆ, ਆਸ ਅਸੀਂ ਆਹ ਦਿਖਾਉਣਾ, ਉਹ ਕਈ ਮੇਰੇ ਮੁੰਡਿਆਂ ਨੂੰ ਹੀ ਮਲਕਾਣਾ ਜਿਹੜਾ ਵੀ ਫੋਨ ਚੱਕਦਾ ਅਟੈਂਡੈਂਟ, ਉਹਨੂੰ ਫੋਨ ਕਰਕੇ ਉਹਨੂੰ ਹੀ ਕਹੀ ਜਾਂਦੇ ਆ ਸਾਡਾ ਆਹ ਦੁਖਦਾ, ਸਾਡਾ ਆਹ ਦੁਖਦਾ। ਉਹਨੇ ਫੋਨ 'ਤੇ ਦਵਾਈ ਥੋੜ੍ਹੀ ਦੇਣੀ ਆ। ਜੇ ਕਈਆਂ ਨੂੰ ਕਹੀਏ ਵੀ ਆ ਕੇ ਦਿਖਾ ਲਓ, ਕਹਿੰਦੇ ਆਉਣਾ ਪਊਗਾ।
ਹੂੰ
ਤੇ ਹਵਾ 'ਚ ਨਹੀਂ ਠੀਕ ਹੋਣੇ, ਜਿਹਨੇ ਮੈਨੂੰ ਮਿਲਣਾ ਮੇਰੀ ਹਿੱਕ 'ਚ ਵੱਜੇ ਆ ਕੇ। ਬਾਕੀ ਮੈਂ ਫੇਰ ਕਹਿੰਦਾ, ਜਿਹੜੇ ਬੰਦੇ ਨੇ ਤਿੰਨ ਮਹੀਨੇ ਦਵਾਈ ਲੈ ਲਈ ਗੋਡਿਆਂ ਤੋਂ, ਮੈਂ ਕਿਹਨੂੰ ਕਹਿੰਦਾ ਵੀ ਮੈਂ ਠੀਕ ਨਹੀਂ, ਉਹਨੇ ਪਰਹੇਜ਼ ਆ ਕੇ ਦਵਾਈ ਲਈ ਆ, ਤੇ ਅਸੀਂ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਫੋਟੋ ਦੇ ਅੱਗੇ ਖੜਾ ਕਰਕੇ ਕਹਿੰਦੇ ਵੀ ਕਹਿ ਮੂੰਹੋਂ ਵੀ ਤਿੰਨ ਮਹੀਨੇ ਦਵਾਈ ਲੈ ਲਈ, ਅਜੇ ਤੱਕ ਕੋਈ ਨਹੀਂ ਆਇਆ।
ਹੂੰ ਹੂੰ
ਤੇ ਤਿੰਨ ਮਹੀਨੇ ਜਿਹੜਾ ਦਵਾਈ ਖਾ ਗਿਆ ਉਹਦੇ ਗੋਡੇ ਨਹੀਂ ਦੁਖਦੇ, ਜਿਹੜਾ ਲੱਕ ਤੋਂ ਦੋ ਢਾਈ ਮਹੀਨੇ ਦਵਾਈ ਖਾ ਗਿਆ ਉਹਦਾ ਕਦੇ ਲੱਕ ਨਹੀਂ ਦੁਖੂਗਾ। ਸਵਾਲ ਪੈ ਨਹੀਂ ਤਾਂ ਲੱਕ ਦੁਖ ਜੇ।
ਜੇ ਮਤਲਬ ਡਾਕਟਰਾਂ ਨੇ ਕਿਸੇ ਨੇ ਕਹਿ ਦਿੱਤਾ ਕਿ ਹਾਂਜੀ ਭਾਈ ਤੁਹਾਡਾ ਆਪਰੇਸ਼ਨ ਹੋਣਾ ਜਾਂ ਤੁਹਾਡਾ ਸਰਜਰੀ ਕਰਾਉਣੀ ਪੈਣੀ ਆ, ਉਹ ਤੁਹਾਡੇ ਕੋਲ ਆ ਜਾਣ?
ਉਹ ਤੁਹਾਡੇ ਕੋਲ ਹੀ ਆ। ਕਿੰਨੇ ਆਪਰੇਸ਼ਨ ਵਾਲੇ ਆਏ, ਇੱਕ ਇੱਕ ਦਾ ਇੱਕ ਚੂਲਾ ਚੇਂਜ ਕਰਦੇ, ਦੂਜੇ ਦਾ ਵਾਕਰ ਨਾਲ ਤੁਰਦਾ ਸੀ, ਤਿੰਨ ਸਾਲ ਦਾ ਮੰਜੇ 'ਤੇ ਹੀ ਪਿਆ ਸੀ।
ਨਹੀਂ, ਇਹੋ ਜਿਹੇ ਤਾਂ ਮਰੀਜ਼ ਅਸੀਂ ਦੇਖੇ ਨੇ।
ਤੇ ਬਾਬੇ ਨਾਨਕ ਕਿਰਪਾ, ਹੁਣ ਅੱਜ ਵੀ ਵਾਕਰ ਵਾਲੇ ਸੀਗੇ ਤਿੰਨ ਪੇਸ਼ੈਂਟ।
ਹੂੰ ਹੂੰ
ਤੇ ਕਦੇ ਇੱਦਾਂ ਦਾ ਨਹੀਂ ਸੋਚ ਰੱਖੀ, ਜਿਹੜਾ ਆਪਣੇ ਵੱਸ ਦੀ ਗੱਲ ਹੈ।
ਹੂੰ
ਮੈਂ ਇਹੋ ਜਿਹੇ ਜਿਹੜਾ ਵਾਕਰ ਨਾਲ ਤੁਰਦਾ, ਮੈਂ ਇਹੋ ਜਿਹੇ ਪੇਸ਼ੈਂਟ ਨੂੰ ਫਿਰ ਕਹਿ ਦਿੰਦਾ, ਉਹਦੀ ਦਵਾਈ ਥੋੜ੍ਹੀ ਜਿਹੀ ਕੋਸਟਲੀ ਹੈ ਜੇ ਕੋਈ ਬੰਦਾ ਝੱਲ ਸਕਦਾ।
ਹੂੰ
ਤੇ ਉਹਨੂੰ ਅਸੀਂ ਜਿਹੜੀ ਦਵਾਈ ਆ ਉਹ ਨਰਵਸ ਸਿਸਟਮ ਸਟਰੋਂਗ ਕਰਨ ਲਈ ਕਰਦੇ ਦਵਾਈ ਦਿੰਦੇ ਹਾਂ, ਸਟਰੋਂਗ ਨਰਵਸ ਸਿਸਟਮ, ਦਿਮਾਗ ਦਾ ਕੰਟਰੋਲ ਬਣਾਉਣ ਲਈ।
ਠੀਕ ਹੈ।
ਦਿਮਾਗ ਦਾ ਕੰਟਰੋਲ ਬਣ ਗਿਆ, ਮੈਨੂੰ ਨਹੀਂ ਲੱਗਦਾ ਕਦੇ ਗੋਡਾ ਗਿੱਟਾ ਦੁਖੂਗਾ।
ਕਈ ਮਰੀਜ਼ ਹੁੰਦੇ ਜਿਨ੍ਹਾਂ ਨੂੰ ਆਹ ਤਾਂ ਮਤਲਬ ਲੱਕ ਤੋਂ ਥੱਲੇ ਮਹਿਸੂਸ ਨਹੀਂ ਹੁੰਦਾ, ਕਹਿੰਦੇ ਸਾਡਾ ਥੱਲੇ ਜੀ ਸੋਨੀ ਹੋ ਗਈ ਹੈ, ਲੱਤਾਂ ਨਹੀਂ ਚੱਲ ਰਹੀਆਂ,
ਇਹ ਉਹੀ ਨਰਵਸ ਸਿਸਟਮ ਵਾਲੀ ਨਾੜ ਇੱਥੇ ਬਲੌਕ ਹੋ ਜਾਂਦੀ ਆ।
ਥੱਲੇ ਥੱਲੇ ਸਾਰਾ ਬਲੌਕ ਹੁੰਦਾ।
ਹਾਂਜੀ, ਲੱਕ ਦੇ ਵਿੱਚ ਬਲੌਕ ਹੋ ਜਾਂਦਾ, ਉਹਦੇ ਨਾਲ ਥੱਲੇ ਲੈਟਰਿਨ ਪਿਸ਼ਾਬ ਦਾ ਵੀ ਨਹੀਂ ਪਤਾ ਹੁੰਦਾ।
ਉਹ ਟਰੀਟ ਆਪਾਂ ਕੋਲ ਹੈਗਾ ਤੁਹਾਡਾ?
ਕਰ ਦਿੰਦੇ ਹਾਂ ਜਦੋਂ ਜਦੋਂ ਬੰਦਾ ਮਰੀਜ਼ ਆਉਂਦਾ ਨਾ, ਉਹਦਾ ਨਰਵਸ ਸਿਸਟਮ ਵਗੈਰਾ ਮਤਲਬ ਪਲਸ ਵਗੈਰਾ ਦੇਖ ਕੇ ਪਤਾ ਲੱਗ ਜਾਂਦਾ ਵੀ ਹਾਂ ਇਹ ਠੀਕ ਹੋ ਸਕਦਾ ਕਿ ਨਹੀਂ।
ਹੂੰ
ਮੇਰੀ ਇੱਕ ਬੇਨਤੀ ਆ ਵੀ ਜਿਹੜੇ ਲੋਕੀ ਮਰੀਜ਼ ਮੈਨੂੰ ਫੋਨ ਕਰਦੇ ਆ, ਕਈ ਬੰਦੇ ਮੇਰਾ ਐਵੇਂ ਅੱਧਾ ਘੰਟਾ ਦਿਮਾਗ ਖਾ ਕੇ ਮੈਨੂੰ ਕਹਿੰਦੇ ਦਵਾਈ ਤਾਂ ਅਸੀਂ ਲੈ ਨਹੀਂ ਸਕਦੇ।
ਜੀ, ਹੂੰ
ਜਿਹਨੇ ਦਵਾਈ ਨਹੀਂ ਲੈਣੀ ਉਹ ਮੈਨੂੰ ਫੋਨ ਨਾ ਕਰੇ, ਜਿਹਨੇ ਫਿੱਟ ਕਰਾ ਕੇ ਦਵਾਈ ਲੈਣੀ ਉਹ ਮੈਨੂੰ ਜਦੋਂ ਮਰਜ਼ੀ ਜੀ ਸਦਕੇ ਫੋਨ ਕਰਕੇ ਜਾਂ ਐਡਰੈਸ ਪੜ੍ਹ ਕੇ ਜਦੋਂ ਮਰਜ਼ੀ ਆ ਸਕਦਾ। ਤੇ ਜਿਹਨੇ ਮੈਨੂੰ ਮਤਲਬ ਕਹਿਣਾ ਮੇਰਾ ਕਹਿੰਦਾ ਵੀ ਮੈਨੂੰ ਦਵਾਈ ਪਚਦੀ ਨਹੀਂ ਜਾਂ ਬਹਾਨੇ ਕਰਦੀਆਂ ਬੁੜੀਆਂ ਵੀ ਤਾਂ ਅਸੀਂ ਦਵਾਈ ਲੈ ਨਹੀਂ ਸਕਦੇ, ਬਹੁਤ ਜਗ੍ਹਾ ਤੋਂ ਲੈ ਲਈ, ਉਹ ਉਹਨਾਂ ਨੂੰ ਕਿਹਾ ਵੀ ਮੇਰੀ ਬੇਨਤੀ ਹੈ ਮਤਲਬ ਮੈਨੂੰ ਉਹ ਫੋਨ ਹੀ ਨਾ ਕਰਨ ਤਾਂ ਵਧੀਆ ਗੱਲ ਹੈ।
ਹੂੰ ਹੂੰ
ਕਿਉਂਕਿ ਬਹੁਤ ਲੋਕ ਕਹਿੰਦੇ ਨੇ ਅੱਧਾ ਘੰਟਾ ਦਿਮਾਗ ਖਾਈ ਜਾਣਗੇ, ਫਿਰ ਕਹਿਣਗੇ ਦਵਾਈ ਤਾਂ ਅਸੀਂ ਲੈਣੀ ਨਹੀਂ, ਉਹ ਤਾਂ ਫਿੱਟ ਕਰ ਦਿਓ।
ਹੂੰ
ਮੇਰਾ ਫਿਜ਼ੀਓਥੈਰੇਪੀ ਸੈਂਟਰ ਨਹੀਂ, ਮੇਰਾ ਦਵਾਖਾਨਾ।
ਹੂੰ
ਹੱਡੀ ਨੂੰ ਆਪਾਂ ਹੱਥ ਨਾਲ ਸੈਟਿੰਗ ਕਰ ਸਕਦੇ, ਨਾੜਾਂ ਦੀ ਸੁੰਗੜਤਾ ਤੋੜਨੀ, ਚਰਬੀ ਰਿਕਵਰੀ ਕਰਨੀ, ਉਹ ਦਵਾਈ ਦਾ ਕੰਮ ਹੈ। ਇਸ ਗੱਲੋਂ ਮੇਰੀ ਬੇਨਤੀ ਆ ਵੀ ਜਿਹੜੇ ਬੰਦੇ ਨੇ ਦਵਾਈ ਲੈਣੀ ਆ ਉਹੀ ਫੋਨ ਕਰੇ। ਜਿਹਨੇ ਦਵਾਈ ਨਹੀਂ ਲੈਣੀ, ਜਿਹੜਾ ਕਹਿੰਦਾ ਮੈਂ ਉੱਦਾਂ ਹੀ ਫਿੱਟ ਕਰਾਉਣਾ, ਉਹ ਮੈਨੂੰ ਕਦੇ ਫੋਨ ਵੀ ਨਾ ਕਰੇ, ਨਾ ਆਵੇ।
ਸੋ ਤੁਹਾਨੂੰ ਐਡਰੈਸ ਤੇ ਫੋਨ ਨੰਬਰ ਅਸੀਂ ਨੀਚੇ ਦਿੱਤਾ ਹੋਇਆ, ਤੇ ਇਸ ਵੀਡੀਓ ਨੂੰ ਸਰਬੱਤ ਦੇ ਭਲੇ ਦੀ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਜੀ, ਕਿਉਂਕਿ ਜਿੱਥੇ ਤੁਹਾਡੇ ਮੋਢਿਆਂ ਦਾ, ਗੋਡਿਆਂ ਦਾ ਇਲਾਜ ਜਿਹੜਾ ਉਹ ਵੈਦ ਸਾਹਿਬ ਹੱਥਾਂ ਦੇ ਨਾਲ ਕਰਦੇ ਨੇ। ਤੇ ਜਿਹੜੇ ਲੋਕ ਇਹ ਤੋਂ ਗ੍ਰਸਤ ਨੇ ਜਾਂ ਜਿਹੜੇ ਲੋਕ ਕਹਿੰਦੇ ਨੇ ਕਿ ਹਾਂਜੀ ਅਸੀਂ ਦਵਾਈਆਂ ਕਿਵੇਂ ਖਾ ਲਈਏ ਜਾਂ ਹਸਪਤਾਲ ਜਾ ਜਾ ਕੇ ਤੁਸੀਂ ਇੱਕ ਥੱਕ ਗਏ ਹੋ, ਅੱਕ ਗਏ ਹੋ, ਸੋ ਬਾਬੇ ਦਾ ਨਾਮ ਲੈ ਕੇ ਇੱਕ ਵਾਰ ਤੁਸੀਂ ਇਸ ਦੇਸੀ ਦਵਾਖਾਨੇ ਜ਼ਰੂਰ ਪਹੁੰਚਣਾ। ਬਾਬਾ ਸ਼੍ਰੀ ਚੰਦ ਦੇਸੀ ਦਵਾਖਾਨਾ ਅੱਜ ਅਸੀਂ kartarpur ਆ, ਤੇ ਇਸ ਦੇ ਨਾਲ ਨਾਲ ਅੰਬਾਲਾ ਹੁੰਦੇ ਨੇ, ਲੁਧਿਆਣਾ ਤੁਸੀਂ ਮਿਲ ਸਕਦੇ ਹੋ। ਵੈਦ ਸਾਹਿਬ ਨੂੰ ਆ ਕੇ ਮਿਲ ਲਿਓ, ਮਰੀਜ਼ ਦਾ ਆਉਣਾ ਜ਼ਿਆਦਾ ਜ਼ਰੂਰੀ ਹੈ ਕਿਉਂਕਿ ਹੱਥਾਂ ਦੇ ਨਾਲ ਇਲਾਜ ਕਰਦੇ ਨੇ, ਕੋਈ ਹੋਰ ਤਰੀਕੇ ਟ੍ਰੀਟਮੈਂਟ ਨਹੀਂ ਹੁੰਦਾ। ਸੋ ਤੁਹਾਡੇ ਗੋਡਿਆਂ ਦਾ, ਮੋਢਿਆਂ ਦਾ, ਜੋੜਾਂ ਦਾ ਕਹਿ ਲਓ, ਇਹਨਾਂ ਸਾਰੀਆਂ ਚੀਜ਼ਾਂ ਦਾ ਇਲਾਜ ਜਿਹੜਾ ਵੈਦ ਸਾਹਿਬ ਖੁਦ ਹੱਥਾਂ ਦੇ ਨਾਲ ਕਰਦੇ ਨੇ। ਦੇਖ ਸਕਦੇ ਹੋ, ਤੁਹਾਨੂੰ ਵੀਡੀਓ ਵੀ ਦਿੱਤੀ ਹੋਈ ਹੈ। ਵੀਡੀਓ ਨੂੰ ਤੁਸੀਂ ਹੁਣ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਸਰਬੱਤ ਦੇ ਭਲੇ ਦੀ। ਧੰਨਵਾਦ ਜੀ।